ਸਤਿ ਸ਼੍ਰੀ ਅਕਾਲ ਜੀ। ਗਿਆਨ ਸਿੰਘ ਮੰਡ, ਜ਼ਿਲ੍ਹਾ ਮੀਤਵਾਲ ਵੀ ਲੱਖੋਵਾਲ।
ਜਿਹੜੀ ਆ ਆਪਾਂ ਜਗ੍ਹਾ ਤੇ ਖੜੇ ਆ, ਕੀ ਦਿੱਕਤ ਕੀ ਇਸ ਜਗ੍ਹਾ ਤੇ?
ਆਹ ਦੇਖੋ ਜੀ, ਇੱਕ ਤਾਂ ਕਹਿੰਦੇ ਜੀ ਦਰਖਤ ਲਾਓ, ਇਹ ਕਹਿੰਦੇ ਮੋਟਰਾਂ ਦੇ ਪੰਜ ਪੰਜ ਲਾਓ। ਮਾਨ ਸਾਹਿਬ, ਤੁਸੀਂ ਤਾਂ ਕਹਿੰਦੇ ਪੰਜ ਪੰਜ ਦਰਖਤ ਲਾਓ, ਦੇਖੋ ਇਹ ਪਟਾਈ ਹੋ ਰਹੀ ਆ। ਇੱਧਰ ਰੇਤੇ ਦਾ ਟੱਕ ਲੱਗਿਆ ਆ, ਇਹ ਬੂਟੇ ਪੜ ਸਾਈਡ ਸਿੱਟੀ ਜਾਂਦੇ ਆ। ਤੁਸੀਂ ਕਹਿੰਦੇ ਮੋਟਰਾਂ ਲਾਓ, ਅਸੀਂ ਤਾਂ ਮੋਟਰਾਂ ਦੇ ਪੰਜ ਪੰਜ ਦਰਖਤ ਲਾ ਵੀ ਦਿੱਤੇ ਆ। ਆਹ ਇਹ ਦੇਖੋ ਜੀ, ਇੱਥੇ ਟੱਕ ਲੱਗਿਆ ਮਸ਼ੀਨਾਂ ਨਾਲ। ਆਹ ਦੇਖੋ, ਉਹ ਦੇਖੋ, ਆਹ ਲਓ, ਪੱਟ ਪੱਟ ਕੇ ਸਾਈਡ ਤੇ ਸਿੱਟੇ ਦਰਖਤ ਸਾਰੇ।
ਆਹ ਛੋਟੇ ਬੂਟੇ ਤਿਆਰ ਹੋ ਰਹੇ ਆ, ਵੀ ਤੋੜੇ ਹੋਏ ਆ।
ਇਹ ਕਿਹਨਾਂ ਵੱਲੋਂ ਪੱਟੇ ਜਾ ਰਹੇ ਸਾਰੇ?
ਇਹ ਜਿਹੜੇ ਟੱਕ ਲਾਇਆ ਜਿਹਨਾਂ ਨੇ।
ਟੱਕ ਦਾ ਰਸਤਾ ਇੱਥੋਂ ਲੰਘ ਕੇ ਜਾ ਰਿਹਾ ਵਾ?
ਹਾਂ ਹਾਂ, ਸਾਰੇ ਦਰਖਤ ਸੀ ਇਹ ਚ।
ਇਹ ਜਗ੍ਹਾ ਤਾਂ ਜਿਹੜੀ, ਇਹ ਜਗ੍ਹਾ ਤਾਂ ਜੰਗਲਾਤ ਮਹਿਕਮੇ ਦੀ ਹੈ।
ਜੰਗਲ ਦੀ ਜਗ੍ਹਾ, ਜੰਗਲ ਦੀ ਟੋਟਲ ਦਰਖਤ ਸੀ ਇਹ ਚ, ਘੱਟੋ ਘੱਟ 1000 2000 ਦਰਖਤ ਹੋਊ ਇਹ।
ਉਹਨਾਂ ਵੱਲੋਂ ਕੋਈ ਐਕਸ਼ਨ ਲਿਆ ਜਾ ਰਿਹਾ?
ਐਕਸ਼ਨ ਲਿਆ, ਦੇਖ ਲਓ, ਐਕਸ਼ਨ ਤੁਹਾਡੇ ਸਾਹਮਣੇ ਹੀ ਆ ਜੀ।
ਜਿਹੜੇ ਨਵੇਂ ਬੂਟੇ
ਜਦੋਂ ਕੋਈ ਗਰੀਬ ਬੰਦਾ ਮਾੜਾ ਜਿਹਾ ਇੱਥੋਂ ਕੋਈ ਛਿੱਲ ਵੀ ਚੱਕ ਕੇ ਲੈ ਜਾਂਦਾ, ਉਦੋਂ ਜੰਗਲਾਤ ਮਹਿਕਮਾ ਮਗਰ ਪੈ ਜਾਂਦਾ।
ਜਦੇ ਪਰਚਾ ਕਰਦੇ ਗਰੀਬ ਬੰਦੇ ਦੇ ਵਿੱਚ, ਤੂੰ ਬਾਲਣ ਕਿਉਂ ਤੋੜਿਆ?
ਠੀਕ ਹੈ ਜੀ।
ਹਾਂਜੀ, ਆਹ ਦੇਖੋ ਹੁਣ ਹਾਲ ਜੰਗਲ ਮਹਿਕਮੇ ਦਾ, ਕਿ ਜੰਗਲ ਮਹਿਕਮਾ ਸੁੱਤਾ ਪਿਆ ਹੁਣ। ਹੁਣ ਸਾਨੂੰ ਇਹ ਕਹਿੰਦੇ ਵੀ ਜਿਹੜਾ ਨਹੀਂ ਕਾਨੂੰਨ ਬਣਾਉਣ ਲੱਗੇ ਆਪਣੇ ਮਾਨ ਸਾਹਿਬ, ਵੀ ਜਿਹੜਾ ਮੋਟਰ ਤੇ ਪੰਜ ਦਰਖਤ ਨੇ, ਉਹ ਤੇ ਕਾਨੂੰਨ ਕਾਰਵਾਈ ਹੋਊਗੀ, ਤੇ ਇਹਨਾਂ ਤੇ ਕਾਰਵਾਈ ਕਰੋ ਨਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਕਾਰਵਾਈ ਹੋਣੀ ਚਾਹੀਦੀ, ਦਰਖਤ ਪੱਟੇ ਆ। ਹਜ਼ਾਰਾਂ ਦਰਖਤ ਪੱਟਤਾ, ਹਜ਼ਾਰਾਂ ਹੀ ਆ, ਦੇਖ ਲਓ ਤੁਸੀਂ, ਆਹ ਕਿੰਨਾ ਬੂਟਾ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਟੱਕ ਚੱਲ ਰਿਹਾ ਜੀ, ਇਹ ਹੈਗਾ ਜੀ ਪਾਰ ਨਵਾਂ ਸ਼ਹਿਰ ਏਰੀਏ ਦਾ, ਜੋ ਕਿ ਮਾਈਨਿੰਗ ਇਹਦੀ ਕੀਤੀ ਜਾਂਦੀ ਆ ਮੰਡ ਚੌਂਤੇ ਤੋਂ।
ਪਿੰਡ ਕਿਹੜਾ ਪੈਂਦਾ ਪਿਆ, ਜਗ੍ਹਾ
ਇਹ ਪਿੰਡ ਮੰਡ ਚੌਂਤਾ ਜੀ, ਜ਼ਿਲ੍ਹਾ ਲੁਧਿਆਣਾ। ਜਦ ਕਿ ਇਹਨੂੰ ਮਤਲਬ ਕਿਹਾ ਜਾ ਰਿਹਾ ਵੀ ਸਫਾਈ ਦੇ ਆਰਡਰ ਨੇ, ਜਦ ਕਿ ਇੱਥੇ ਮਾਈਨਿੰਗ ਦਾ ਕੰਮ ਚੱਲ ਰਿਹਾ, ਰੇਤਾ ਚੱਕਿਆ ਜਾ ਰਿਹਾ, ਮਿੱਟੀ ਨੂੰ ਸਾਈਡ ਤੇ ਕੀਤੀ ਜਾ ਰਿਹਾ ਤੇ ਜੰਗਲ ਦਾ ਨੁਕਸਾਨ ਵਿੱਚ ਬਹੁਤ ਹੋ ਰਿਹਾ।
ਮਿੱਟੀ ਤਾਂ ਉੱਥੇ ਹੀ ਛੱਡੀ ਜਾ ਰਹੀ।
ਮਿੱਟੀ ਉੱਥੇ ਹੀ ਛੱਡੀ ਜਾ ਰਹੀ ਆ ਤੇ ਜੰਗਲ ਦਾ ਨੁਕਸਾਨ ਬਹੁਤ ਹੋ ਰਿਹਾ। ਜਿਹੜੀ ਇਹ ਮਿੱਟੀ ਚੱਕ ਰਿਹਾ, ਜੇ ਸਫਾਈ ਦੇ ਆਰਡਰ ਆ ਇਹ ਆਪਣਾ ਆਹ ਜੰਗਲ ਦੇਖ ਲਓ, ਘੱਟੋ ਘੱਟ 150 ਤੋਂ 200 ਕਿੱਲਾ ਜ਼ਮੀਨ ਦਾ ਹੋਊਗਾ ਜੰਗਲ ਦਾ ਏਰੀਆ। ਇਹਨੂੰ ਕੱਢ ਕੇ ਜੰਗਲ 'ਚ ਹੀ ਰੱਖਿਆ ਜਾਵੇ।
ਤੇ ਨਾ ਹੀ ਇਹ ਬੰਨ ਜਿਹੜਾ ਆਪਣਾ ਬੰਨ ਰਾਹੀਂ ਕੱਢ ਕੇ ਲੈ ਕੇ ਜਾਂਦੇ ਆ, ਨਾਲ ਨਾਲ ਘਰ ਜਿੰਨੇ ਨੇ ਉਹ ਬਹੁਤ ਜ਼ਿਆਦਾ ਔਖੇ ਨੇ। ਤੇ ਬੰਨ ਦਬ ਰਿਹਾ, ਕੱਚਾ ਬੰਨ ਆ, ਦਿਨੋਂ ਦਿਨ ਦਬ ਰਿਹਾ ਜੀ।
ਦਿਨੋਂ ਦਿਨ ਦਬ ਰਿਹਾ।
ਤੇ ਇਹ ਜਿਹੜਾ ਪਾਣੀ ਦਾ ਰੁੱਖ ਆ, ਇੱਥੋਂ ਤਾਂ ਸਿੱਧਾ ਕੀਤਾ ਜਾ ਰਿਹਾ, ਇਹ ਤੋਂ ਪਹਿਲਾਂ ਪਿੱਛੋਂ ਵੀ ਚੱਕਿਆ ਜਾ ਰਿਹਾ, ਉੱਥੋਂ ਸਿੱਧਾ ਘਰਾਂ ਨੂੰ ਪਾਣੀ ਹੋ ਰਿਹਾ। ਜਦੋਂ ਵੀ ਪਾਣੀ ਦਰਿਆ 'ਚ ਆਇਆ, ਸਭ ਨਾਲੋਂ ਵੱਧ ਪਾਣੀ ਦੀ ਖਤਰਾ ਜਿਹਨੇ ਲਾਗੇ ਬੰਨੇ ਘਰ ਬਣੇ ਉਹਨਾਂ ਦਾ। ਬਾਕੀ ਤੁਸੀਂ ਦੇਖ ਸਕਦੇ ਆ ਸਾਰਾ ਪਿੰਡ।
ਸਰਕਾਰ ਵੱਲੋਂ ਇੱਕ ਹਦਾਇਤ ਹੁੰਦੀ ਹੈ ਕਿ ਬਰਸਾਤੀ ਮੌਸਮ ਵਿੱਚ 7ਵੇਂ ਮਹੀਨੇ ਤੋਂ ਲੈ ਕੇ ਵੀ 10ਵੇਂ ਮਹੀਨੇ ਸਟਾਰਟਿੰਗ ਤੱਕ ਟੱਕ ਸਾਰੇ ਬੰਦ ਕੀਤੇ ਜਾਂਦੇ ਆ।
ਹਾਂਜੀ।
ਤੇ ਤੁਸੀਂ ਇਹਦੇ ਬਾਰੇ ਕਿਸੇ ਨਾਲ ਗੱਲ ਨਹੀਂ ਕੀਤੀ?
ਇਹ ਗੱਲ ਪਹਿਲਾਂ ਹੋਈ ਆ ਜੀ। ਉਹ ਗੱਲ ਪਿੰਡ ਦੇ ਵਿੱਚ ਕੁਛ ਬੰਦੇ ਸੀਗੇ, ਰੰਜਿਸ਼ਬਾਜ਼ੀ ਲਾ ਲਓ ਜਾਂ ਕਿੱਦਾਂ ਲਾ ਲਓ, ਜਿਨ੍ਹਾਂ ਦੀ ਵਿੱਚ ਜ਼ਮੀਨਾਂ ਨਹੀਂ ਹੈਗੀਆਂ, ਤੇ ਉਹ ਬੰਦਿਆਂ ਨੇ ਸਹਿਮਤੀ ਕਰ ਲਈ ਤੇ ਹੁਣ ਦੁਬਾਰਾ ਪਿੰਡ ਵਾਲਿਆਂ ਦੁਬਾਰਾ ਫੇਰ ਇਕੱਠ ਕੀਤਾ ਗਿਆ ਵੀ ਇਹ ਬੰਦ ਕਾਹਤੇ ਨਹੀਂ ਹੋਇਆ।
ਉਹ ਬੰਦੇ
ਹੁਣ ਦੁਬਾਰਾ ਇਹ ਨਗਰ ਸਾਰਾ ਇਕੱਠਾ ਦੁਬਾਰਾ ਹੋਇਆ ਜੀ। ਹੁਣ ਇਹਦੀ ਸੁਣਵਾਈ ਕੀਤੀ ਜਾਵੇ ਜੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਟੱਕ ਹੈਗਾ ਨਵੇਂ ਸ਼ਹਿਰ ਦਾ, ਪਰ ਚਲਾਇਆ ਇੱਧਰ ਜਾ ਰਿਹਾ ਵਾ।
ਚਲਾਇਆ ਇੱਧਰ ਜਾ ਰਿਹਾ, ਨਾ ਹੀ ਇਹਨੂੰ ਕੋਈ ਸਰਕਾਰੀ ਰਾਹ ਜੀ।
ਠੀਕ ਹੈ।
ਠੀਕ ਹੈ ਜੀ। ਇਹਦੇ ਵਿੱਚ ਖੇਤਾਂ ਦੇ ਵਿੱਚ ਹੀ ਕੱਢਿਆ ਜਾ ਰਿਹਾ, ਖੇਤਾਂ ਵਾਲਿਆਂ ਨੂੰ ਪੈਸੇ ਦਿੱਤੇ ਜਾ ਰਹੇ ਨੇ ਜੀ। ਤੁਸੀਂ ਦੇਖ ਲਿਓ ਵਿੱਚ ਜ਼ਮੀਨਾਂ ਦੇ ਵਿੱਚ ਆਪਣੇ ਇੱਧਰ ਖੜ੍ਹੀਆਂ ਪੋਪਲੈਨਾਂ ਤੁਸੀਂ ਦੇਖ ਲਈਆਂ ਹੋਣੀਆਂ ਜੀ। ਇਹਦਾ ਜਿਹੜਾ ਸਰਕਾਰੀ ਰਾਹ ਕੋਈ ਨਹੀਂ ਹੈਗਾ, ਇਹ ਧੱਕੇ ਨਾਲ ਚਲਾਇਆ ਜਾ ਰਿਹਾ ਹੈ ਸਰਕਾਰ ਵੱਲੋਂ। ਵਿੱਚ ਤੇ ਜੰਗਲਾਤ ਮਹਿਕਮੇ ਵਾਲੇ ਆ, ਤੁਸੀਂ ਦੇਖ ਲਓ ਵਿੱਚ ਕਿੰਨਾ ਬੂਟਾ ਟੁੱਟਿਆ ਹੋਇਆ ਜੀ। ਇਹਦੀ ਭਰਪਾਈ ਕੌਣ ਕਰੂਗਾ? ਇੱਕ ਪਾਸੇ ਤਾਂ ਕਹਿੰਦੇ ਵੀ
ਜਿਹੜੇ ਰਸਤੇ ਆਏ ਆਪਾਂ ਸਾਰੇ ਜਾਣੇ, ਮੈਂ ਵੀ ਉੱਥੇ ਹੀ ਆਇਆ ਰਸਤੇ 'ਚੋਂ, ਉਹ ਰਸਤਾ ਕਿਹੜਾ ਸਰਕਾਰੀ ਆ?
ਨਹੀਂ ਜੀ, ਸਰਕਾਰੀ ਨਹੀਂ, ਉਹ ਕਿਸੇ ਦੇ ਖੇਤ ਵਿੱਚ ਹੀ ਪੈਸੇ ਦੇ ਕੇ ਚਲਾਇਆ ਗਿਆ।
ਅੱਛਾ ਜੀ। ਰਿਸ਼ਵਤ ਦਿੱਤੀ ਜਾ ਰਹੀ ਉਹਨਾਂ ਨੂੰ ਗੱਡੀਆਂ ਕੱਢਣ ਵਾਸਤੇ।
ਰਿਸ਼ਵਤ ਦਿੱਤੀ ਜਾ ਰਹੀ ਗੱਡੀਆਂ ਕੱਢਣ ਵਾਸਤੇ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਵੀ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ। ਜੇ ਸਫਾਈ ਦੇ ਆਰਡਰ, ਇੱਧਰ ਨਾਲ ਨਾਲ ਜੰਗਲ ਦੇ ਜ਼ਮੀਨ ਵਾਧੂ ਪਈ ਆ, 150-200 ਕਿੱਲੇ 'ਚ ਜ਼ਮੀਨ ਜੰਗਲ ਲੱਗਾ ਹੋਇਆ, ਇਹ ਕੱਢ ਕੇ ਮਿੱਟੀ ਵੀ ਉੱਧਰ ਕੱਢੀ ਜਾਵੇ, ਪਰ ਮਿੱਟੀ ਤਾਂ ਉੱਦਾਂ ਹੀ ਆ, ਦੇਖ ਲਓ ਤੁਸੀਂ ਸਾਹਮਣੇ ਵਿੱਚੋਂ ਰੇਤਾ ਕੱਢਿਆ ਜਾ ਰਿਹਾ ਡੂੰਘਾ, ਤੇ ਚੱਲਦੇ ਪਾਣੀ ਦੇ ਵਿੱਚੋਂ ਰੇਤਾ ਕੱਢ ਰਹੇ ਜੀ, ਦੇਖ ਲਓ। ਬਾਕੀ ਇੱਧਰ ਸਾਰਾ ਪਿੰਡ ਖੜਾ, ਇਹਨਾਂ ਦੀ ਪੁੱਛ ਲਓ।
ਸਰ, ਨਾਮ ਕੀ ਹੈ ਆਪਣਾ ਜੀ?
ਜਰਨੈਲ ਸਿੰਘ ਹੈ ਜੀ।
ਸਰ, ਇੱਕ ਜਿਹੜਾ ਇੱਥੇ ਟੱਕ ਦਾ ਰੌਲਾ ਪੈ ਰਿਹਾ ਵਾ, ਪਿੰਡ ਵਾਲਿਆਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਕਿ ਨਜਾਇਜ਼ ਜਿਹੜਾ ਰਸਤਾ ਬਣਾ ਕੇ ਕੀਤਾ ਜਾ ਰਿਹਾ ਹੈ ਤੇ ਤੁਹਾਡੀ ਜ਼ਮੀਨ 'ਚੋਂ ਰਸਤਾ ਲੰਘ ਰਿਹਾ ਵਾ।
ਹਾਂਜੀ। ਹਾਂਜੀ, ਬਿਲਕੁਲ ਲੰਘਦਾ।
ਤੇ ਤੁਹਾਡੇ ਵੱਲੋਂ ਸਹਿਮਤੀ ਇਸ ਚੀਜ਼ ਨੂੰ ਲੈ ਕੇ ਜੀ?
ਹਾਂਜੀ, ਇਹਨਾਂ ਨਾਲ ਸਹਿਮਤੀ ਹੋਈ ਸੀ ਸਾਡੀ, ਅਸੀਂ ਆਪਦਾ ਰਾਹ ਦਾ ਖਰਚਾ ਲੈਂਦੇ ਹਾਂ।
ਖਰਚਾ ਲੈਂਦੇ ਹੋ?
ਹਾਂਜੀ।
ਇਹ ਕੋਈ ਲਿਖਤ ਪੜਤ ਵੀ ਹੋਈ ਆ ਜਾਂ ਮੂੰਹ ਜ਼ਬਾਨੀ ਹੋਈ ਹੈ ਜੀ?
ਨਹੀਂ, ਮੂੰਹ ਜ਼ਬਾਨੀ ਹੈ।
ਮੂੰਹ ਜ਼ਬਾਨੀ ਹੋਈ ਹੈ।
ਹਾਂਜੀ।
ਤੇ ਤੁਹਾਨੂੰ ਪਤਾ ਜਿਹੜਾ ਇਸ ਤਰ੍ਹਾਂ ਰਸਤਾ ਨਜਾਇਜ਼ ਮਾਈਨਿੰਗ ਦੇਣਾ ਸਹੀ ਹੈ ਜਾਂ ਗਲਤ ਹੈ?
ਇਹ ਤਾਂ ਕਹਿੰਦੇ ਅਸਲ ਆ ਜੀ।
ਹਾਂਜੀ।
ਇਹ ਤਾਂ ਕਹਿੰਦੇ ਇੱਕ ਨੰਬਰ ਆ।
ਅੱਛਾ ਜੀ।
ਹਾਂਜੀ।
ਜੇ ਕੱਲ੍ਹ ਨੂੰ ਮੰਨ ਲਓ ਜਿਵੇਂ ਹੁਣ ਇਹ ਕਹਿ ਰਹੇ ਇੱਕ ਨੰਬਰ ਆ ਜਿਹੜੇ ਮਾਈਨਿੰਗ ਕਰ ਰਹੇ ਆ, ਤੇ ਪਿੰਡ ਵਾਲੇ ਕਹਿ ਰਹੇ ਦੋ ਨੰਬਰ ਦਾ, ਜੇ ਮੰਨ ਲਓ ਕੱਲ੍ਹ ਨੂੰ ਦੋ ਨੰਬਰ ਦਾ ਨਿਕਲਦਾ ਫੇਰ?
ਹਾਂਜੀ। ਫਿਰ ਤਾਂ ਗੱਲ ਫਿਰ ਇਹ ਗੁਨਾਹਗਾਰ ਹੋਣਗੇ ਜੀ।
ਠੀਕ ਹੈ ਜੀ।
ਜਿਹੜਾ ਕਰਦੇ ਨੇ ਉਹੀ ਕਰਨਗੇ।
ਤੁਸੀਂ ਆਪਣੇ ਵੱਲੋਂ ਸਹਿਮਤ ਹੋ ਰਸਤਾ ਦੇਣ ਵਾਸਤੇ?
ਰਸਤਾ ਅਸੀਂ ਤਾਂ ਯਾਰ ਹੁਣ ਪਿਛਲੀ ਵਾਰੀ ਜਦੋਂ ਪਿੱਛੋਂ ਆ ਸਹਿਮਤ ਆ ਇੱਧਰੋਂ ਸਾਰੇ ਹੀ, ਉਧਰੋਂ ਸਹਿਮਤ ਆ ਅਸੀਂ ਸਾਡੇ।
ਤੁਸੀਂ ਸਹਿਮਤ ਹੋ ਸਰ? ਬਸ ਬਸ।
ਸਰ, ਨਾਮ ਕੀ ਪਹਿਲਾਂ ਨਾਮ?
ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਜੇਈ ਕਮ ਮਾਈਨਿੰਗ ਇੰਸਪੈਕਟਰ ਨਵਾਂਸ਼ਹਿਰ।
ਸਰ, ਇਹ ਜਿਹੜੀ ਨਵੀਂ ਮਾਈਨਿੰਗ ਹੋ ਰਹੀ ਹੈ, ਇਹ ਨਵੇਂ ਸ਼ਹਿਰ ਦੇ ਏਰੀਏ 'ਚ ਹੋ ਰਹੀ ਹੈ?
ਨਵਾਂਸ਼ਹਿਰ ਏਰੀਏ ਦੇ ਵਿੱਚ ਪੈਂਦਾ ਜੀ ਇਹ। ਸਾਡਾ ਇਹ ਸਤਲੁਜ ਦਰਿਆ ਜਿਹੜਾ RD 1,05,000 ਤੋਂ 1,30,000 ਦੇ ਵਿੱਚ ਹੈ। ਇਹ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਪੈਂਦਾ।
ਤੁਹਾਡੇ ਕਹਿਣ ਦਾ ਜਿੱਥੇ ਆਪਾਂ ਖੜੇ ਹੋਏ ਹਾਂ, ਨਵਾਂ ਸ਼ਹਿਰ ਦਾ ਏਰੀਆ ਵਾ?
ਹਾਂਜੀ, ਆਪਾਂ ਜਿਹੜੀ ਇਹ RD ਹੈ ਦਰਿਆ ਦੀ, ਇਹ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਹੀ ਹੈ।
ਇਹ ਉਰਲੇ ਪਾਸੇ ਆ, ਪਰਲੇ ਪਾਸੇ ਆ?
ਇਹ ਜੋ ਵੀ ਹੈ, ਜਿੱਥੋਂ ਵੀ KM ਹਾਂਜੀ ਹਾਂਜੀ, ਬਿਲਕੁਲ ਨਵਾਂਸ਼ਹਿਰ ਵੱਲੋਂ ਕੰਮ ਚੱਲ ਰਿਹਾ ਜੀ।
ਤੁਹਾਡੇ ਕੋਲ ਪ੍ਰੂਫ ਹੈਗੇ ਇਸ ਚੀਜ਼ ਦੇ ਕਿ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਇਹ? ਸਰ, ਨਵਾਂ ਸ਼ਹਿਰ ਨਹੀਂ ਪੁੱਛ ਰਿਹਾ ਤੁਹਾਨੂੰ, ਮੈਂ ਤੁਹਾਨੂੰ ਇਹ ਪੁੱਛ ਰਿਹਾ ਜਿੱਥੇ ਆਪਾਂ ਖੜੇ ਇਹ ਏਰੀਆ ਨਵੇਂ ਸ਼ਹਿਰ ਦਾ ਪੈਂਦਾ ਜਾਂ ਹਲਕਾ ਸਾਹਨੇ ਲੁਧਿਆਣੇ ਦਾ ਪੈਂਦਾ?
ਜਿੱਥੋਂ ਜਿੱਥੋਂ ਪਟਾਈ ਕਰ ਰਹੇ ਆ ਜੀ, ਨਵਾਂਸ਼ਹਿਰ 'ਚ ਪੈ ਰਿਹਾ।
ਆਪਾਂ ਪਟਿਆਲੇ ਵਾਲੀ ਜਗ੍ਹਾ ਤੇ ਖੜੇ, ਬਾਹਰ ਤਾਂ ਨਹੀਂ ਖੜੇ ਕਿਤੇ ਆਪਾਂ?
ਹਾਂਜੀ ਹਾਂਜੀ, ਇੱਥੇ ਮਸ਼ੀਨਾਂ ਚੱਲੀਆਂ ਆ ਜੀ। ਹਾਂਜੀ ਹਾਂਜੀ, ਨਿਸ਼ਾਨ ਲੱਗੇ ਹੋਏ ਆ ਪੂਰੇ, ਜਿੱਥੇ ਜਿੱਥੇ ਨਿਸ਼ਾਨ ਲੱਗੇ ਉਹ ਨਵਾਂਸ਼ਹਿਰ 'ਚ ਹੈ ਜੀ।
ਜਿੱਥੇ ਤੱਕ ਮੇਰੀ ਨੌਲੇਜ ਹੈਗੀ, ਸਰਕਾਰੀ ਹਦਾਇਤ ਆ 7ਵੇਂ ਮਹੀਨੇ ਤੋਂ ਲੈ ਕੇ 9ਵੇਂ ਐਂਡ ਤੱਕ, ਜਦੋਂ ਮੀਂਹ ਦਾ ਏਰੀਆ ਟਾਈਮ ਹੁੰਦਾ ਵਾ, ਤੇ ਹਰ ਜਗ੍ਹਾ ਮਾਈਨਿੰਗ ਬੰਦ ਕੀਤੀ ਜਾਂਦੀ ਹੈ ਤਾਂ ਕਿ ਕਿਤੇ ਕੋਈ ਹਾਦਸਾ ਨਾ।
ਜੀ। ਇਹ ਮਾਈਨਿੰਗ ਨਹੀਂ ਹੈ ਜੀ, ਇਹ ਡੀਸਿਲਟਿੰਗ ਦਾ ਕੰਮ ਹੈ। ਹਾਂਜੀ, ਇਹ ਡੀਸਿਲਟਿੰਗ ਦਾ ਕੰਮ ਹੈ ਜੀ, ਇਹ ਮਾਈਨਿੰਗ ਨਹੀਂ, ਡੀਸਿਲਟਿੰਗ ਚੱਲ ਸਕਦੀ ਹੈ ਜੀ।
ਤੇ ਜਿਹੜੇ ਟਿੱਪਰ ਭਰ ਕੇ ਜਾ ਰਹੇ ਉਹ ਕਾਹਦੇ ਜਾ ਰਹੇ ਆ ਜੀ? ਅੱਛਾ, ਉਹ 'ਚ ਰੇਤਾ ਕੱਢ ਕੇ ਵੇਚਿਆ ਜਾ ਸਕਦਾ।
ਹਾਂਜੀ, ਟੈਂਡਰ ਥਰੂ ਕੰਮ ਹੋਇਆ ਜੀ, ਸਰਕਾਰੀ ਕੰਮ ਹੈ।
ਤੁਸੀਂ ਸਾਨੂੰ ਇਹਦਾ ਲਿਖਤੀ ਪ੍ਰੂਫ ਦੇ ਸਕਦੇ ਹੋ ਕੋਈ? ਇੱਕ ਆਪਾਂ ਨਵੇਂ ਸ਼ਹਿਰ ਦੇ ਵਿੱਚ ਖੜ੍ਹੇ ਹਾਂ, ਨਵੇਂ ਸ਼ਹਿਰ ਦੇ ਵਿੱਚ ਖੜ੍ਹੇ ਹਾਂ ਆਪਾਂ, ਪਲੱਸ ਆਪਾਂ ਇਹ ਇੱਥੋਂ ਰੇਤਾ ਕੱਢ ਕੇ ਵੇਚ ਸਕਦੇ ਹਾਂ।
ਹੈਗਾ ਜੀ, ਬਿਲਕੁਲ ਬਿਲਕੁਲ ਸਾਰਾ ਕੁਛ ਹੈਗਾ ਜੀ, ਬਿਲਕੁਲ ਸਾਰਾ ਕੁਛ ਹੈਗਾ ਜੀ, ਬਿਲਕੁਲ ਸਾਰਾ ਕੁਛ ਹੈਗਾ ਜੀ।
ਤੇ ਮੈਨੂੰ ਕਦੋਂ ਪ੍ਰੋਵਾਈਡ ਕਰਵਾ ਸਕਦੇ ਹੋ ਮੈਨੂੰ ਤੁਸੀਂ?
ਟੈਂਡਰ ਥਰੂ ਜਦੋਂ ਤੁਸੀਂ ਦਫ਼ਤਰ ਆ ਕੇ ਲੈ ਸਕਦੇ ਹੋ ਕਦੇ ਵੀ, ਜਦੋਂ ਮਰਜ਼ੀ, ਜਦੋਂ ਵਰਕਿੰਗ ਡੇ 'ਚ ਆ ਜਾਓ ਜੀ।
ਕਦੋਂ ਆਈਏ ਬੋਲੋ? ਤੇ ਫਿਰ ਜਿਹੜੇ ਇੰਨੇ ਪਿੰਡ ਵਾਲੇ ਖੜ੍ਹੇ ਆ, ਕਾਹਦੇ ਵਾਸਤੇ ਖੜ੍ਹੇ ਆ?
ਇਹਨਾਂ ਨੂੰ ਪੁੱਛੋ ਜੀ।
ਉਹ ਤਾਂ ਕਹਿ ਰਹੇ ਸੀ ਨਜਾਇਜ਼ ਹੋ ਰਿਹਾ ਸਾਰਾ ਕੁਛ।
ਨਹੀਂ, ਬਿਲਕੁਲ ਨਹੀਂ ਨਜਾਇਜ਼ ਹੈ, ਮੈਂ ਸਰਕਾਰੀ ਮੁਲਾਜ਼ਮ।
ਨਾਲ ਲੱਗਦੇ ਪਿੰਡ ਆ ਜਿੰਨਾ, ਉਹਨਾਂ ਨੂੰ ਪਤਾ ਨਹੀਂ ਹੈਗਾ ਏਰੀਆ ਕਿਹੜਾ ਕਿਹੜਾ ਨਹੀਂ ਹੈਗਾ।
ਨਹੀਂ ਨਹੀਂ, ਬਿਲਕੁਲ ਨਜਾਇਜ਼ ਨਹੀਂ ਹੈ ਜੀ।
ਇਹ MLA ਸਾਹਿਬ ਦੀ ਨੌਲੇਜ ਹੈਗਾ ਵਾ?
ਹਾਂਜੀ, ਇਹ ਮੈਨੂੰ ਪਤਾ ਨਹੀਂ ਜੀ MLA ਸਾਹਿਬ ਦੇ ਨੌਲੇਜ ਹੈ ਜਾਂ ਨਹੀਂ।
MLA ਸਾਹਿਬ ਦੀ ਨੌਲੇਜ ਹੈਗਾ ਜਿਹੜੇ ਹਲਕਾ ਸਾਹਨੇਵਾਲ ਦੀ?
ਇਹ ਮੈਂ DC ਸਾਹਿਬ ਦੇ ਨੌਲੇਜ।
DC ਸਾਹਿਬ ਦੇ ਹੋਊਗਾ।
ਹਾਂਜੀ, ਬਿਲਕੁਲ।
ਕੀ ਨਾਮ ਤੁਹਾਡਾ?
ਮਨਪ੍ਰੀਤ ਸਿੰਘ ਜੀ।
ਜੈ ਧੰਨਵਾਦ।
ਜੀ।